ਸ਼ਸ਼ੀਕਲ ਜੀ ਸਾਰਿਆਂ ਨੂੰ ਤੇ ਬਹੁਤ-ਬਹੁਤ ਵੈਲਕਮ ਹੈ ਤੁਹਾਡਾ ਸਾਰਿਆਂ ਦਾ ਅੱਜ ਦਾ ਮੁੱਦਾ ਜਿਹੜਾ ਹੈਗਾ ਜਿਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਕੇ ਬੁਲਾਇਆ ਹੈ ਉਹ ਇਹ ਹੈ ਕਿ ਜਿਹੜਾ ਕਾਂਗਰਸ ਤੇ ਹੋਰ ਪਾਰਟੀਆਂ ਹੱਲਾ ਕਰ ਰਹੀਆਂ ਨੇ ਮਨਰੇਗਾ ਦਾ ਜਿਹੜਾ ਨਵਾਂ ਜੀ ਰਾਮ ਜੀ ਬਿਲਾਇਆ ਹੈ ਉਸ ਬਾਰੇ ਮੈਂ ਗੱਲ ਕਰਨ ਲਈ ਤੁਹਾਨੂੰ ਬੁਲਾਇਆ ਸਭ ਤੋਂ ਪਹਿਲੀ ਗੱਲ ਤਾਂ ਇਹ ਇੱਥੋਂ ਮੈਂ ਸ਼ੁਰੂ ਕਰੂੰਗਾ ਕਿ ਬੀਜੇਪੀ ਦੇ ਟਾਈਮ ਤੇ ਮਨਰੇਗਾ ਦੇ ਵਿੱਚ ਕਾਂਗਰਸ ਨਾਲੋਂ ਦੁਗਣਾ ਪੈਸਾ ਗਿਆ ਪਿੰਡਾਂ ਦੇ ਵਿੱਚ ਜਿਹੜੀਆਂ ਪਿੰਡਾਂ ਦੇ ਵਿੱਚ ਮਨਰੇਗਾ ਦੀ ਗ੍ਰਾਂਟ ਕਹਿ ਲਓ ਜਾਂ ਡਿਸਬਰਸਮੈਂਟ ਕਹਿ ਲਓ ਜਦੋਂ ਕਾਂਗਰਸ ਸੈਂਟਰ ਚ ਹੁੰਦੀ ਸੀਗੀ ਉਸ ਨਾਲੋਂ ਦੁਗਣਾ ਪੈਸਾ ਭਾਜਪੀ ਨੇ ਦਿੱਤਾ ਪਿੰਡਾਂ ਵਾਸਤੇ ਪਹਿਲੀ ਗੱਲ ਦੂਜੀ ਗੱਲ ਮੇਰਾ ਇਹ ਸਵਾਲ ਹੈ ਪੰਜਾਬ ਸਰਕਾਰ ਨੂੰ ਕਿ ਜੇ ਆਪਾਂ ਪੰਜਾਬੀ ਐ ਪੰਜਾਬ ਚ ਰਹਿ ਰਹੇ ਆ ਤਾਂ ਉਸ ਦੀ ਪੰਜਾਬ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਕਿਉਂਕਿ ਇਹਨਾਂ ਨੂੰ ਜਿਹੜੀਆਂ ਜ਼ਿਆਦਾ ਮਿਰਚਾਂ ਲੜ ਰਹੀਆਂ ਨੇ ਜਿਹੜਾ ਜ਼ਿਆਦਾ ਹੁਸਲ ਰਹੇ ਨੇ ਉਹ ਐਸੇ ਗੱਲ ਤੇ ਵੀ ਜੀ ਇਹਦੇ ਵਿੱਚ 40% ਪੈਸਾ ਸਟੇਟ ਕਿਉਂ ਪਾਵੇ ਸਟੇਟ ਦਾ 40% ਪੈਸਾ ਪੈ ਰਿਹਾ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਲਈ ਕਿਉਂਕਿ ਪੱਲੇ ਦਾਣੇ ਹੈ ਨਹੀਂ ਪੈਸੇ ਹੈ ਨਹੀਂ ਪੈਸੇ ਕਿਉਂ ਨਹੀਂ ਹੈਗੇ ਵੀ ਕਦੀ ਤਾਂ ਪੈਸਾ ਦਿੱਲੀ ਵਾਲੇ ਲਾ ਲਿਆਂ ਦੀਆਂ ਫੋਟੋਆਂ ਲਾ ਲਾ ਕੇ ਸ਼ਹਿਰਾਂ ਦੇ ਵਿੱਚ ਬੋਰਡ ਲਾ ਲਾ ਕੇ ਲੋਕਾਂ ਦਾ ਖਰਾਬ ਕਰਦੇ ਨੇ ਕਦੀ ਪੈਸਾ ਇਸ਼ਤਿਹਾਰ ਦੇ ਦੇ ਕੇ ਖਰਾਬ ਕਰਦੇ ਨੇ ਸਟੇਟ ਦੀ ਇਕਨੋਮੀ ਸਟੇਟ ਦਾ ਪੈਸਾ ਖਰਾਬ ਕਰਨ ਦੇ ਵਿੱਚ ਇਸ ਸਰਕਾਰ ਤੋਂ ਉੱਤੇ ਕੋਈ ਨਹੀਂ ਹੈ ਇਹਨਾਂ ਨੂੰ ਇਸ ਚੀਜ਼ ਦਾ ਤਾਂ ਅਵਾਰਡ ਮਿਲਣਾ ਚਾਹੀਦਾ ਹੈ ਵੀ ਪੈਸਾ ਰੋਲਣਾ ਕਿਵੇਂ ਹੈ ਉਹ ਚੇ ਨੰਬਰ 1 ਨੇ ਤਾਂ ਹੁਣ ਰੋਲਣਾ ਪੈਸਾ ਬੰਦ ਕਰਨ ਨਾ ਪੈ ਰਿਹਾ ਪਾਊਗਾ ਜੇ ਇਹ ਸਰਕਾਰ ਦਾ ਇਹਦਾ ਜਿਹੜਾ ਮਨਰੇਗਾ ਦੇ ਵਿੱਚ ਇਹਨਾਂ ਦਾ ਸ਼ੇਅਰ ਪੈਣਾ ਹੈ ਤਾਂ ਉਸੇ ਗੱਲ ਦੇ ਪਿੱਛੇ 네ਗੇਟਿਵਿਟੀ ਫਲਾ ਰਹੇ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਉਂਕਿ ਇਹ ਬੜੇ ਬੇਸਿਕ ਪੁਆਇੰਟ ਨੇ ਵੀ 100 ਦਿਨ ਦੇ ਕੰਮ ਦੀ ਜਗ੍ਹਾ 133 ਦਿਨ ਦਾ ਕੰਮ ਮਿਲੂਗਾ 33 ਦਿਨ ਵੱਧ ਕੰਮ ਮਿਲੂਗਾ ਉਸ ਤੋਂ ਬਾਅਦ ਇਸ ਬਿੱਲ ਦੇ ਵਿੱਚ ਇਹ ਵੀ ਪਾਇਆ ਹੈ ਕਿ ਇਹ ਮੋਨੀਟਰ ਵੀ ਹੋਊਗਾ ਸੈਂਟਰ ਲੈਵਲ ਤੋਂ ਤੇ ਹਰ ਜਗ੍ਹਾ ਇਹਦੇ ਵਾਰ ਰੂਮ ਬਣਾਏ ਜਾਣਗੇ ਵੀ ਪੈਸਾ ਕਿੱਥੇ ਜਾ ਰਿਹਾ ਹੈ ਪੈਸੇ ਦੀ ਟ੍ਰੇਲ ਕੀ ਹੈ ਪਹਿਲਾਂ ਕੀ ਹੁੰਦਾ ਸੀਗਾ ਪਹਿਲਾਂ ਇਹ ਹੁੰਦਾ ਸੀਗਾ ਕਿ ਸੈਂਟਰ ਤੋਂ 100 ਰੁਪਏ ਆ ਗਏ 20 ਰੁਪਏ ਅਸੀਂ ਬੋਰਡਾਂ ਤੇ ਖਰਚ ਕਰਤੇ 10 ਰੁਪਏ ਅਸੀਂ ਇੱਥੇ ਖਰਚ ਕਰਤੇ 70 ਰੁਪਏ ਬਚ ਗਏ ਉਹ ਤੋਂ 30 ਰੁਪਏ ਅਸੀਂ ਲੋਕਾਂ ਨੂੰ ਦੇਤੇ ਪਹਿਲਾਂ ਇਹ ਹੋਇਆ ਤੇ ਉਹਦੇ ਅਸੀਂ ਪੂਰੇ ਅੱਜ ਪੋਸਟਰ ਤੇ ਕਾਗਜ਼ ਵੀ ਰਿਲੀਜ਼ ਕਰਾਂਗੇ ਇਹਨਾਂ ਨੇ 3300 ਕਰੋੜ ਦੇ ਲਗਭਗ ਪੈਸਾ ਜਿਹੜਾ ਮਨਰੇਗਾ ਵਾਸਤੇ ਆਇਆ ਸੀ ਉਹ ਗੋਲ ਹੀ ਕਰਤਾ ਤੇ ਉਹ ਕਿਉਂਕਿ ਆਡਿਟ ਕਰਨਾ ਆਡਿਟ ਕਰਵਾਉਣਾ ਵੀ ਸਟੇਟ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਸਟੇਟ ਹੈ ਨਾ ਹਦਾ ਤੇ ਉਹ ਵੀ ਇਹਨਾਂ ਨੇ ਆਡਿਟ ਹੀ ਨਹੀਂ ਕਰਾਇਆ ਹੈਗਾ ਤਾਂ ਇਹ ਜੀਆਂ ਸਾਰੀਆਂ ਗੱਲਾਂ ਲੋਕਾਂ ਨੂੰ ਦੱਸਣ ਵਾਸਤੇ ਤੇ ਬੀਜੇਪੀ ਦਾ ਜਿਹੜਾ ਇਹ ਬਿੱਲ ਹੈ ਸਾਡੀ ਮੋਦੀ ਸਰਕਾਰ ਦਾ ਜਿਹੜਾ ਇਹ ਬਿੱਲ ਹੈ ਜਿਹੜਾ ਆਇਆ ਹੈ ਇਹਦੇ ਜਿਹੜੀਆਂ ਅਮੈਂਡਮੈਂਟਸ ਹੋਈਆਂ ਨੇ ਅਸੀਂ ਕੱਲ ਤੋਂ ਆਪਣੇ ਹਲਕੇ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਇਹ ਜਿਹੜਾ ਬਿਲਾਇਆ ਤੁਹਾਡੇ ਭਲੇ ਲਈ ਆਇਆ ਹੈ 100 ਦਿਨ ਤੋਂ 100 ਦਿਨ ਦੀ بجائے 133 ਦਿਨ ਦਾ ਕੰਮ ਉਸ ਤੋਂ ਬਾਅਦ ਜੇ ਕੋਈ ਪੈਸਾ ਸਰਕਾਰ ਰੋਕਦੀ ਹੈ ਜਾਂ ਨਹੀਂ ਦਿੰਦੀ ਨਾਲ ਹੀ ਉਹਦੀ ਇਨਵੈਸਟੀਗੇਸ਼ਨ ਉਸੇ ਟਾਈਮ ਤੇ ਪਹਿਲਾਂ ਕੋਈ ਐਸਾ ਪ੍ਰੋਟੋਕਾਲ ਨਹੀਂ ਸੀਗਾ ਉਸ ਤੋਂ ਬਾਅਦ ਜਿਹੜਾ ਪੈਸਾ ਜਿਹੜੇ ਹੈੱਡ ਤੇ ਆਊਗਾ ਉਸੇ ਹੈੱਡ ਤੇ ਵੰਟਿਆ ਜਾਊਗਾ ਉਹ ਸਾਰੀਆਂ ਗੱਲਾਂ ਜਾ-ਜਾ ਕੇ ਉਹਨਾਂ ਨੂੰ ਸਮਝਾਵਾਂਗੇ ਤਾਂ ਜੋ ਇਹ ਜਿਹੜੇ ਆਪੋਜੀਸ਼ਨ ਪਾਰਟੀਆਂ ਨੈਗੇਟਿਵਿਟੀ ਫਲਾ ਰੀਆਂ ਨੇ ਉਹਨਾਂ ਤੇ ਠੱਲ ਪਾਈ ਜਾ ਸਕੇ ਇਸ ਕਰਕੇ ਅਸੀਂ ਇੱਕਾ ਪੋਸਟਰ ਰਿਲੀਜ਼ ਕਰ ਰਹੇ ਹਾਂ ਇਸ ਪੋਸਟਰ ਦੇ ਵਿੱਚ ਮਨਰੇਗਾ ਸਕੀਮ ਦੀਆਂ ਸਭ ਤੋਂ ਪਹਿਲਾਂ ਤਾਂ ਬੀਜੇਪੀ ਸਰਕਾਰ ਦੀਆਂ ਸੈਂਟਰ ਸਰਕਾਰ ਦੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੇ ਇਸ ਬਿੱਲ ਦੇ ਵਿੱਚ ਹੋਰ ਵਧਿਆ ਕਰਤੀਆਂ ਚਾਹੇ ਉਹ ਆਡਿਟ ਕਰਾਨ ਦਾ ਪ੍ਰੋਸੀਜਰ ਹੈ ਕਿ ਪੈਸਾ ਖਰਾਬ ਨਹੀਂ ਜਾਊਗਾ ਸੈਂਟਰ ਦਾ ਚਾਹੇ ਉਹ 100 ਤੋਂ 133 ਦਿਨ ਦੇਣ ਦਾ ਪ੍ਰੋਸੀਜਰ ਹੈ ਕਿ 33 ਦਿਨ ਐਕਸਟਰਾ ਮਿਲਣਗੇ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਤੇ ਜਿਹੜੇ ਪਹਿਲਾਂ ਫਰਾਡ ਹੋਏ ਨੇ ਮਨਰੇਗਾ ਦੇ ਨਾਮ ਤੇ ਉਹ ਵੀ ਇੱਕ ਸਾਈਡ ਤੇ ਲਿਖੇ ਹੋਏ ਨੇ ਤੇ ਪੰਜਾਬ ਦੇ ਲੋਕ ਜਜ਼ਬਾਤੀ ਤਾਂ ਹੈਗੇ ਆ ਸਮਝਦਾਰ ਵੀ ਹੈਗੇ ਆ ਬੇਵਕੂਫ ਨਹੀਂ ਹੈ ਜਦੋਂ ਆਹ ਚੀਜ਼ਾਂ ਉਹਨਾਂ ਨੂੰ ਕਾਗਜ਼ਾਂ ਦੇ ਨਾਲ ਚਿੱਠੀਆਂ ਦੇ ਨਾਲ ਪ੍ਰੂਫ ਦੇ ਨਾਲ ਜਾ ਕੇ ਅਸੀਂ ਪਿੰਡਾਂ ਦੇ ਵਿੱਚ ਸਮਝਾਵਾਂਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਹਾਂ ਆਮ ਆਦਮੀ ਪਾਰਟੀ ਆਲੇ ਜਾਂ ਕਾਂਗਰਸ ਆਲੇ ਦਵਾਰਾ ਉਸ ਪਿੰਡ ਦੇ ਵਿੱਚ ਵੜ ਸਕਾਂਗੇ ਕਿਉਂਕਿ ਇਹਨਾਂ ਦੇ ਪਹਿਲਾਂ ਦੇ ਜਿਹੜੇ ਹਾਲ ਨੇ ਉਹ ਸਾਰਿਆਂ ਨੂੰ ਪਤਾ ਹੈ ਜੋ ਸੁਵਾ ਉਡਾਉਂਦੇ ਨੇ ਉਹ ਸਭ ਨੂੰ ਪਤਾ ਹੈ ਤੇ ਹੁਣ ਇਹ ਇਸ ਚੀਜ਼ ਦੇ ਉੱਤੇ 네ਗੈਟਿਵਿਟੀ ਨਹੀਂ ਫਲਾ ਪਾਉਣਗੇ ਸਾਨੂੰ ਸਾਡੀ ਪਾਰਟੀ ਤੋਂ ਹੁਕਮ ਹੋਇਆ ਹੈ ਪਿੰਡ ਪਿੰਡ 'ਚ ਜਾਵਾਂਗੇ ਇਸ ਬਿੱਲ ਬਾਰੇ ਇਸ ਸਕੀਮ ਬਾਰੇ ਦੱਸਾਂਗੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ ਕਿਉਂਕਿ ਜਾਗਰੂਕਤਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜਦੋਂ ਕੋਈ ਨਵਾਂ ਕਾਨੂੰਨ ਆਵੇ ਅੰ딕 125 ਦਿਨ ਦੀ ਗੱਲ ਕੀਤੀ ਹੈ ਲੇਕਿਨ ਕਾਂਗਰਸ ਦਾ ਕਹਿਣਾ ਹੈ ਕਿ 125 ਦੀ ਗਰੰਟੀ ਹੈਗੀ ਇਹਦੇ ਵਿੱਚ ਤੇ ਨਾਲ ਜਿਹੜੇ ਤੁਸੀਂ ਰਾਜਾਂ ਦੀ ਗੱਲ ਕੀਤੀ ਕਿ ਪੰਜਾਬ ਨਾਲ ਤੇ ਪਹਿਲੀ ਕਰਜੇ ਹੇਟ ਹੈ ਤੇ ਹੋਰ ਇਹਨੂੰ ਕਰਜੇ ਥਰੇ ਲੈ ਕੇ ਆਓਗੇ ਤੁਸੀਂ ਸਟੇਟ ਚਲਾ ਰਹੇ ਹੋ ਤਾਂ ਲੋਕਾਂ ਲਈ ਤਾਂ ਪੈਸਾ ਤੁਹਾਨੂੰ ਰੱਖਣਾ ਪਊਗਾ ਇਹ ਕੀ ਹੈ ਜੀ ਪੰਜਾਬ ਕਰਜੇ ਹੇਟ ਹੈ ਪੰਜਾਬ ਖਰਚੇ ਹੇਟ ਹੈ ਕਰਜੇ ਹੇਟ ਤਾਂ ਤੁਸੀਂ ਆਪ ਲੈ ਆਏ ਹੋ 4000 ਕਰੋੜ ਤੁਸੀਂ ਫਲੈਕਸ ਬੋਰਡਾਂ ਤੇ ਖਰਚ ਕਰ ਰਹੇ ਹੋ ਤੇ ਫਿਰ ਉਹ 4000 ਕਰੋੜ ਹੁਣ ਸਹੀ ਉੱਤੇ ਲੱਗੂਗਾ ਜਦੋਂ ਸਟੇਟ ਦਾ ਹਿੱਸਾ ਪਊਗਾ ਤੈ ਇਹ ਤਾਂ ਤੁਹਾਨੂੰ ਕਰਨਾ ਪਊਗਾ ਤੁਸੀਂ ਇਹਦੇ ਵਾਸਤੇ ਭਜੋਗੇ ਥੋੜੀ 125 ਦੀ ਗਰੰਟੀ ਹੈਗੀ ਦੇ ਵਿੱਚ ਬਿਲਕੁਲ ਇਹਦੀ ਗਰੰਟੀਡ ਰੋਜ਼ਗਾਰ ਹੈ 133 ਦਿਨ ਦਾ ਪਹਿਲਾਂ ਇਹਨੂੰ ਮਾਨੀਟਰ ਨਹੀਂ ਕੀਤਾ ਜਾਂਦਾ ਸੀ ਹੁਣ ਇਹਨੂੰ ਮਾਨੀਟਰ ਕਰਨ ਲਈ ਵੀ ਇੱਕ ਸੈੱਲ ਹੋਏਗਾ ਸੈਂਟਰ ਗਵਰਨਮੈਂਟ ਦਾ ਪੰਜਾਬ ਦੇ ਵਿੱਚ ਜੇ ਸਰਕਾਰ ਨਹੀਂ ਦੇਊਗੀ ਤਾਂ ਉਹਦਾ ਵੀ ਆਪਣਾ ਐਸਓਪੀ ਹੈ ਆਪਣਾ ਪ੍ਰੋਟੋਕੋਲ ਹੈ ਪੰਜਾਬ ਸਰਕਾਰ ਤੋਂ ਇਲਾਵਾ ਦੂਜੀ ਸਿਆਸੀ ਪਾਰਟੀਆਂ ਵੀ ਵਿਰੋਧ ਕਰਦੀਆਂ ਇੱਕ ਨਾਮ ਬਦਲਣ ਦਾ ਕਾਰਨ ਕੀ ਰਿਹਾ ਕਾ ਮਨਰੇਗਾ ਜਦੋਂ ਘਰ ਘਰ ਤੇ ਸਾਰਿਆਂ ਨੂੰ ਪਤਾ ਨਾਮ ਇਹ ਵੀ ਚੱਲ ਸਕਦਾ ਸੀਗਾ ਦੇਖੋ ਇਹ ਤਾਂ ਜਦੋਂ ਕੋਈ ਕਾਨੂੰਨ ਹੁੰਦਾ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਹਾਂ ਹੁਣ ਇਹ ਕਾਨੂੰਨ ਨਵਾਂ ਆਇਆ ਹੈ ਇਹਦੇ ਵਿੱਚ ਅਸੀਂ ਇਹ ਤਬਦੀਲੀਆਂ ਕੀਤੀਆਂ ਤਾਂ ਇਹ ਤਾਂ ਸਮੇਂ-ਸਮੇਂ ਤੇ ਕਾਨੂੰਨ ਤੇ ਇਹ ਚੀਜ਼ਾਂ ਬਦਲਦੀ ਰਹਿੰਦੀਆਂ ਹੁੰਦੀਆਂ ਹੁਣ ਆਹ ਇਹ ਪਾਰਟੀ ਤਾਂ ਹਰ ਮਹੀਨੇ ਛੇ ਕਾਨੂੰਨ ਲੈਂਦੀ ਹੈ ਹੁਣ ਐ ਤਾਂ ਆਪਣੇ ਥਾਣਿਆਂ ਦੇ ਵਿੱਚ ਆਪਣੇ ਲੋਅ ਦੇ ਵਿੱਚ ਪਹਿਲੀ ਨਸ਼ੇ ਨੂੰ ਲੈ ਕੇ ਅਨੇ ਕਾਨੂੰਨ ਬਣੇ ਹੋਏ ਨੇ ਕਿ ਨਸ਼ਾ ਜਾਗਰੂ ਕੈਂਪੇਨ ਕਿਉਂ ਆਇਆ ਅਮੀ ਹੁਣ ਸਿੱਖਿਆ ਕ੍ਰਾਂਤੀ ਕਿਉਂ ਇਹ ਸਿੱਖਿਆ ਦੇਤਾ ਵੈਸੀ ਨਹੀਂ ਹੈ ਪ੍ਰੋਜਨਾ ਸਿਗੀਆਂ ਤੇ ਇਹ ਤਾਂ ਸਰਕਾਰਾਂ ਦੇ ਟਾਈਮ ਟੂ ਟਾਈਮ ਜਦੋਂ ਕੋਈ ਨਵੀਂ ਸਕੀਮ ਆਂਦੀ ਹੈ ਲੋਕਾਂ ਨੂੰ ਦੱਸਣ ਲਈ ਜਾਗਰੂਕ ਕਰਨ ਲਈ ਨਵੇਂ ਨਾਮ ਆਂਦੇ ਨੇ ਤਾਂ ਕਿ ਲੋਕਾਂ ਨੂੰ ਸਮਝ ਆਵੇ ਵੀ ਹਾਂ ਕੋਈ ਨਵੀਂ ਚੀਜ਼ ਆਈ ਹੈ ਤੇ ਉਹਦੇ ਕੀ ਐਡੀਸ਼ਨ ਆਇਆ ਸ਼ਹਿਰਾਂ ਦੇ ਵਿੱਚ ਤੁਸੀਂ ਪ੍ਰੈਸ ਕਾਨਫਰੰਸ ਕਰ ਰਿਹਾ ਲੱਗਦਾ ਕਿ ਪਿੰਡੂ ਜਿਹੜੀ ਮਨਰੇਗਾ ਪਿੰਡਾਂ 'ਚ ਵੱਸਦੀ ਹੈ ਜਾਓਗੇ ਪਿੰਡਾਂ ਵਿੱਚ ਵੱਸਣਾ ਮੈਂ ਕੱਲ ਤੋਂ ਤੁਹਾਨੂੰ ਹਰ ਪਿੰਡ ਵਿੱਚ ਦਿਖੂੰਗਾ ਸਾਡੇ ਤਕਰੀਬਨ ਜਿੰਨੇ ਇੱਥੇ 40-50 ਪਿੰਡ ਹੈਗੇ ਆ ਹਰ ਪਿੰਡ ਵਿੱਚ ਜਾ ਕੇ ਮੈਂ ਪੋਸਟਰ ਰਿਲੀਜ਼ ਕਰਨਾ ਹੈ ਲੋਕਾਂ ਨੂੰ ਮੈਂ ਆਪ ਸਮ ਤਨੂ ਅੱਗੇ ਵੀ ਤੁਸੀਂ ਮੇਰਾ ਦੇਖਿਆ ਹਊਗਾ ਮੈਂ ਉਹ ਡਰਾਇੰਗ ਰੂਮ ਚ ਬਹਿ ਕੇ ਫੇਸਬੁੱਕ ਤੇ ਬੋਲਣ ਵਾਲਾ ਬੰਦਾ ਨਹੀਂ ਹੈਗਾ ਮੈਂ ਜਾਊਂਗਾ ਆਪਣੇ ਲੋਕਾਂ ਦੇ ਵਿੱਚ ਬੈਠੂੰਗਾ ਤੇ ਉੱਥੇ ਜਾ ਕੇ ਉਹਨਾਂ ਨੂੰ ਦੋਨਾਂ ਦੇ ਵਿੱਚ ਫਰਕ ਸਮਝਾਊਂਗਾ 40% ਦੀ ਰੇਸ਼ੋ ਕਿ ਕੇਂਦਰ ਸਰਕਾਰ ਕਹਿੰਦੀ ਵੀ ਪਹਿਲਾਂ ਸਟੇਟ ਸਰਕਾਰ ਖਰਚੇ ਉਸ ਤੋਂ ਬਾਅਦ ਅਸੀਂ ਇਹ ਦਵਾਂਗੇ ਇਹ ਕਿੰਨਾ ਕਾਇਸ ਹੈਗਾ ਜੀ ਇਹਦੇ ਲਈ ਤਾਂ ਠੱਲ ਪਾਣ ਵਾਸਤੇ ਹੈ ਵੀ ਜਿਹੜਾ ਪੈਸਾ ਸਟੇਟ ਗਵਰਨਮੈਂਟ ਖਰਾਬ ਕਰਦੀ ਹੈ ਵੀ ਜਿਹੜਾ ਤਾਂ ਮੇਰਾ ਪੈਸਾ ਹੈ ਉਹ ਤਾਂ ਮੈਂ ਆਪਣੀ ਇਆਸ਼ੀ ਤੇ ਆਪਣੀ ਇਸ਼ਤਿਹਾਰਬਾਜ਼ੀ ਤੇ ਖਰਚ ਕਰੂੰਗੀ ਤੇ ਜਿਹੜਾ ਸੈਂਟਰ ਦਾ ਪੈਸਾ ਹੈ ਉਹ ਲੋਕਾਂ ਦੇ ਕੰਮ ਆਊਗਾ ਕਿਉਂ ਬਈ ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਵੀ ਹੈ ਜ਼ਿੰਮੇਵਾਰੀ ਤਾਂ ਸਟੇਟ ਦੀ ਵੀ ਹੈ ਤੋ ਤੁਸੀਂ ਵੀ ਅਕਾਉਂਟੇਬਲ ਹੋ ਲੋਕਾਂ ਵਾਸਤੇ ਤੁਹਾਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਹੈ ਲੋਕਾਂ ਨੇ ਜਿਤਾਇਆ ਹੈ ਤਾ ਤੁਸੀਂ ਇਹ ਨਹੀਂ ਕਹਿ ਸਕਦੇ ਸਾਡੀ ਤਾਂ ਮਾੜੀ ਹਾਲਤ ਹੈ ਹੋਰ ਵੀ ਤਾਂ ਕੰਮ ਚੱਲ ਹੀ ਰਹੇ ਨੇ ਆ ਕਿੰਨੇ ਨਿਊਜ਼ ਚੈਨਲਾਂ ਨੂੰ ਪੈਸਾ ਜਾਂਦਾ ਹੈ ਕਿੰਨੇ ਇਸ਼ਤਿਹਾਰਾਂ ਨੂੰ ਪੈਸਾ ਜਾਂਦਾ ਹੈ ਕਿੰਨੀ ਫੰਡਿੰਗ ਜਾਂਦੀ ਹੈ ਦਿੱਲੀ ਵਾਲੇ ਲਾਲਾ ਜੀ ਪੰਜਾਬ ਵਾਲੇ ਸੀਐਮ ਦਾ ਹੈਲੀਕਾਪਟਰ ਲੈ ਕੇ ਘੁੰਮਦੇ ਫਿਰਦੇ ਨੇ ਉਹ ਪੈਸਾ ਵੀ ਤਾਂ ਖਰਾਬ ਹੀ ਹੋ ਇਹ ਜੇ ਹੁਣੋ ਪੈਸਾ ਲੋਕਾਂ ਦੇ ਉਹਦੇ ਚ ਜਾਣਾ ਤਾਂ ਹੁਣ ਮਿਰਚਾਂ ਲੱਗਦੀਆਂ ਨੇ। ਬਿਲ ਦੇ ਬਿਲ ਦੇ ਵਿੱਚ ਕਾਂਗਰਸ ਸਰਕਾਰ ਦੇ ਉੱਤਰ ਰਹੀ ਹੈ 10 ਤਰੀਕ ਨੂੰ ਰਾਜਪੁਰੇ ਵੱਡੀ ਰੈਲੀ ਰੱਖੀ ਗਈ ਹੈ। ਲੱਗਦਾ ਕਿ ਜਿਵੇਂ ਦੀ ਵੱਡੀ ਰੈਲੀ ਨੈਗੇਟਿਵ ਪੁਆਇੰਟ ਕਢਾ ਰਹੀ ਹੈ ਉਹ ਇਸ ਚੀਜ਼ ਨੂੰ ਫਰਕ ਪਏਗਾ। ਕਾਂਗਰਸ ਦਾਤਾ ਜੀ ਜਦੋਂ ਰੈਲੀ ਹੁੰਦੀ ਹੈ ਉਹਨਾਂ ਦੇ ਜਿਹੜੇ 10 15 ਮੁੱਖ ਮੰਤਰੀਆਂ ਸਾਰੇ ਅੱਡ-ਅੱਡ ਕਰਦੇ ਨੇ ਤੇ ਮੈਨੂੰ ਨਹੀਂ ਲੱਗਦਾ ਉਹ ਰੈਲੀ ਦੇ ਵਿੱਚ ਕੋਈ ਇਫੈਕਟ ਹੋਊਗਾ ਹੋਊਗਾ। ਅਟਾ ਕੈਂਪੇਨ ਅਨਾਉਂਸ ਕਰਦੇ ਆ ਇੱਕ ਉੱਪਰ ਦਾ ਇਹਨਾਂ ਦਾ ਸੀਐਮ ਘੁਆਣ ਵਾਲਾ ਆਪਣੇ ਆਪ ਨੂੰ ਆਪਣੇ ਤਰੀਕੇ ਨਾਲ ਕਰਨ ਲੱਗ ਜਾਂਦਾ ਲੋਕਾਂ ਵਾਸਤੇ ਤਾਂ ਬਾਚਾ ਕਰਨ ਜੀ ਕੀ ਲੱਗਦਾ ਕਿ ਹਰ ਇੱਕ ਕੋਈ ਨਾ ਕੋਈ ਬਿਲ ਪਾਸ ਹੁੰਦਾ ਜਦੋਂ ਕੇਂਦਰ ਵੱਲੋਂ ਉਸ ਸਮੇਂ ਸਿਆਸਤ ਸ਼ੁਰੂ ਹੋ ਜਾਂਦੀ ਹਰ ਇੱਕ ਦੇਖੋ ਬਿਲ ਤਾਂ ਪਾਸ ਹੁਣ ਲੋਕ ਸਭਾ ਦੇ ਵਿੱਚ ਹੀ ਹੁੰਦਾ ਨਾ ਉੱਥੇ ਮੈਜੋਰਿਟੀ ਹੈ ਐਮ ਪੀਜ਼ ਦੀ ਉਹਦੇ ਨਾਲ ਇਹ ਤਾਂ ਕਾਨੂੰਨੀ ਪ੍ਰਕਿਰਿਆ ਜਿਹੜੀ ਹੈਗੀ ਉਹਦੇ ਨਾਲ ਹੀ ਹੁੰਦਾ ਪਰ ਜਿਨ੍ਹਾਂ ਦੇ ਕੋਲ ਹੁਣ ਕੁਝ ਹੋਰ ਬੋਲਣ ਨੂੰ ਨਹੀਂ ਹੈਗਾ ਵੀ ਸਾਫ ਗੱਲ ਹੈ ਵੀ ਯਾਰ ਰੋਜ਼ਗਾਰ ਵੀ ਵੱਧ ਗਿਆ ਗਰੰਟੀਡ ਵੀ ਹੋ ਗਿਆ ਉਸ ਤੋਂ ਬਾਅਦ ਇੱਕ ਆਡਿਟ ਕਰਨ ਦਾ ਤਰੀਕਾ ਵੀ ਹੋ ਗਿਆ ਉਸ ਤੋਂ ਬਾਅਦ ਜਿਹੜਾ 3382 ਕਰੋੜ ਦਾ ਫਰਾਡ ਹੋਇਆ ਪਹਿਲਾਂ ਅੱਗੇ ਉਹ ਫਰਾਡ ਨਾ ਹੋਣ ਉਹਦਾ ਵੀ ਇੱਕ ਪ੍ਰੋਟੋਕਾਲ ਬਣਾਤਾ ਪਰ ਹੋਰ ਲੋਕਾਂ ਨੂੰ ਕੀ ਚਾਹੀਦਾ ਲੋਕਾਂ ਦੀ ਬਿਹਤਰੀ ਲਈ ਆ ਰੋਲਾ ਪਾਉਂਦੇ ਆ ਪਾਈ ਜਾਣ ਅਸੀਂ ਸਮਝਾਵਾਂਗੇ ਲੋਕਾਂ ਨੂੰ ਜਾ ਕੇ ਕਰਨ ਜੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬੀਜੇਪੀ ਦੇ ਪਿਛਲੇ ਸਾਲ ਉਹ ਜੀ ਕਿਹਾ ਗਿਆ ਕਿ ਬੀਜੇਪੀ ਦਾ ਇੰਨਾ ਵਧੀਆ ਪਲੇਟਫਾਰਮ ਨਹੀਂ ਹੈਗਾ ਘਰ ਘਰ ਤੱਕ ਗੱਲ ਪਹੁੰਚਾ ਪਹੁੰਚ ਸਕੇਗੀ ਪਿੰਡਾਂ ਤੱਕ ਔਰ ਦੂਸਰੀ ਜਿਹੜੀ ਸਭ ਤੋਂ ਜਿਹੜੀ ਵੱਡੀ ਗੱਲ ਹੈ ਕਿ ਪਿਛਲੇ